ਆ ਮੰਡੀਰ ਜਿਨ੍ਹਾਂ ਦੀਆਂ ਸਹੇਲੀਆਂ ਵੀ ਹੁੰਦੀਆਂ ਨੇ, ਸੈਡ Song ਲਾ ਕੇ ਸਟੋਰੀਆਂ ਪਾ ਦਿੰਦੇ ਆ।
ਆ ਜਿਹੜੇ ਉਹ ਕਰਦੇ ਨੇ ਕੰਮ ਗਲਤ ਕਰਦੇ, ਮੈਂ ਤੁਹਾਨੂੰ ਦੱਸਦਾ, ਤੁਹਾਡਾ ਇੱਕ ਨਾ ਢਿੱਡ ਨਹੀਂ ਭਰਦਾ ਤੇ ਤੁਸੀਂ ਕੀ ਚੱਕਰ ਆ? ਦਿਲ ਡਰਦਾ ਮੈਨੂੰ ਤੈਨੂੰ ਵੇਖ ਕੇ, ਵੇਖ ਹਨਾ, ਵੇਖ।
ਹੱਥ ਪਿੱਛੇ ਕਰ ਲਾ, ਕਿਤੇ ਫੈਕਟਰੀ 'ਚ ਨਾ ਮਾਰਦੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ।
ਠੇਕੇਦਾਰਾਂ ਨੇ ਆਉਣਾ ਅੱਜ, ਵਪਾਰੀਆਂ ਨੇ ਆਲੂ ਵੇਖਣ ਤੇ ਤੁਸੀਂ ਪੱਟੇ ਹੀ ਨਹੀਂਗੇ। ਸਤਾਰਾਂ ਹਜ਼ਾਰ ਗੱਟਾ ਦੇਣਾ ਸ਼ਾਮ ਤਾਈਂ ਉਹਨਾਂ ਨੂੰ ਇੰਨੇ ਥਾਂ 'ਚੋਂ। ਨਹੀਂ ਆਲੂ ਨਾ ਕੋਈ ਖਾਦ ਪਾਈ, ਨਾ ਰੇਹ, ਨਾ ਸਪਰੇ। ਆਲੂ ਦੀ ਕੁਆਲਿਟੀ ਕਿਵੇਂ ਆ? ਠੀਕ, ਵੈਰੀ ਗੁੱਡ। ਕਿਹੜਾ ਆਲੂ ਆ ਇਹ? ਚਿੱਟਾ। ਨਹੀਂ ਨਹੀਂ, ਨਾ ਨੂੰ ਹੁੰਦਾ ਕਹਿੰਦਾ ਚਿੱਟਾ।
ਪਹਿਲਾਂ ਤਾਂ ਗੱਗੂ ਉਹ ਬੰਦੇ ਕੁੱਟ ਕੇ ਆਉਣੇ ਆ, ਆਲੂ ਮਾਰਨੇ ਉਹਨਾਂ ਦੇ ਸਿਰ 'ਚ, ਜਿਹੜੇ ਬੰਦੇ ਨਾ ਪਾ ਦਿੰਦੇ ਆ, ਜਿਹੜੇ ਤਗੜੇ ਤਗੜੇ ਬੰਦੇ ਹੁੰਦੇ ਜਾਂ ਤਗੜੀਆਂ ਤਗੜੀਆਂ ਸੈਲੀਬ੍ਰਿਟੀਆਂ ਹੁੰਦੀਆਂ, ਉਹਨਾਂ ਨੇ ਮਾੜਾ ਜਿਹਾ ਵੀ ਕੋਈ ਡਰੈਸ ਪਾ ਲਈ, ਕੋਈ ਬੂਟ ਪਾ ਲਏ, ਕੋਈ ਉਹਨਾਂ ਨੇ ਘੜੀ ਲਾ ਲਈ, ਐਨਕ ਲਾ ਲਈ, ਆਹੇ ਆ ਭਾਜੀ ਇਹ ਤਾਂ ਤਿੰਨ ਲੱਖ ਦੀ ਆ, ਚਾਰ ਲੱਖ ਦੀ ਆ। ਸਾਡਾ ਕਿਉਂ ਕਾਲਜਾਂ ਮਚਾਉਣੇ? ਕੀ ਬੰਦਾ ਪੁੱਛਣ ਵਾਲਾ ਹੋਵੇ ਸਾਡੇ ਵੱਲੋਂ ਭਲਾ ਅਗਲਾ ਪੰਜਾਹ ਲੱਖ ਦੀ ਪਾਈ ਫਿਰ। ਆਹੋ, ਅਸੀਂ ਸੁਣ ਸੁਣ ਕੇ ਅਸੀਂ ਤਾਂ ਊਂ ਮ- ਮਰੀ ਜਾਈਦਾ।
ਸਾਡੇ ਵਾਂਗੂ ਉਰਫੀ ਜਾਦ ਵਾਂਗੂ ਪਾਵੇ ਹੀ ਨਾ।
ਆਹੋ, ਵੀ ਕੋਈ ਗੱਲ ਆ ਦੱਸ। ਇਧਰ ਅਸੀਂ ਆਲੂ ਤੋਂ ਖੁਸ਼ ਹੋਏ ਫਿਰਦੇ ਵੀ ਐਡਾ ਆਲੂ ਪੱਟਿਆ ਆਰਗੈਨਿਕ, ਤੇ ਉਧਰੋਂ ਵੇਖ ਲਓ ਮੁਲਕ ਨੂੰ ਪਈ ਆ ਵੀ ਉਹਨੇ ਚਾਲੀ ਲੱਖ ਪੰਜਾਹ ਲੱਖ ਦੀ ਪਾਈ ਚੀਜ਼, ਦੱਸ।
ਆਰਗੈਨਿਕ ਆਲੂ, ਦੱਸ ਦਿਓ ਜੇ ਕਿਸੇ ਨੇ ਲੈਣੇ ਹੋਏ ਆਰਗੈਨਿਕ ਆਲੂ, ਆਰਗੈਨਿਕ ਆਲੂ।
ਯਾਰ ਬਾਈ ਦਿਲ ਘਟਦਾ ਬੰਦੇ ਦਾ ਯਾਰ, ਅਗਲਾ ਕਹਿੰਦਾ ਯਾਰ ਅਗਲਾ ਚਾਲੀ ਪੰਜਾਹ ਲੱਖ ਦੀ ਚੀਜ਼ ਪਾਉਂਦਾ, ਅਸੀਂ ਮਰੇ ਪੰਜ ਹਜ਼ਾਰ ਦੀ ਨਹੀਂ ਪਾ ਸਕਦੇ। ਅਸੀਂ ਪੰਜ ਹਜ਼ਾਰ ਦੀ ਚੀਜ਼ ਪਾਉਣ ਪਿੱਛੇ ਘਰੇ ਕਲੇਸ਼ ਪਾ ਲਈਦਾ।
ਆ ਇੱਕ ਆ ਮੰਡੀਰ ਜਿਨ੍ਹਾਂ ਦੀਆਂ ਸਹੇਲੀਆਂ ਵੀ ਹੁੰਦੀਆਂ ਨੇ, ਸੈਡ Song ਲਾ ਕੇ ਸਟੋਰੀਆਂ ਪਾ ਦਿੰਦੇ ਆ।
ਆ ਜਿਹੜੇ ਉਹ ਕਰਦੇ ਨੇ ਕੰਮ ਗਲਤ ਕਰਦੇ, ਮੈਂ ਤੁਹਾਨੂੰ ਦੱਸਦਾ, ਤੁਹਾਡਾ ਇੱਕ ਨਾ ਢਿੱਡ ਨਹੀਂ ਭਰਦਾ ਤੇ ਤੁਸੀਂ ਗਾਂ ਚਾਰ ਚਾਰ ਪੱਟਣ ਨੂੰ ਫਿਰਦੇ ਹਲੇ। ਆ ਗੱਗੂ ਆ, ਮੈਂ ਤਾਂ ਵਿਆਹਿਆ ਮੇਰਾ ਬੰਦਾ ਬਈ, ਆਪਾਂ ਤਾਂ ਰਿਸਪੈਕਟਡ ਮੈਨ ਫੁੱਲੀ, ਆਪਾਂ ਮੈਂ ਕੀ ਕਹਿੰਦੇ ਹੁੰਦੇ ਆ, ਕੀ ਕਹਿੰਦੇ, educated persons, fully modify educated persons.
ਤੇਰਾ ਤਾਂ ਭਰਿਆ ਨੀ। Modify, fully modify.
ਤੇ ਆਪਣਾ ਤਾਂ ਕੋਈ ਇਹੋ ਜਿਹਾ ਹੈ ਹੀ ਨਹੀਂ ਗੱਗੂ।
ਆਓ ਸਾਹਮਣੇ ਵਿਖਾਓ ਬੂਟਾ ਜੀ।
ਦਿਲ ਦਿਲ ਡਰਦਾ, ਪਤਾ ਕੀ ਚੱਕਰ ਆ? ਦਿਲ ਡਰਦਾ ਮੈਨੂੰ ਤੈਨੂੰ ਵੇਖ ਕੇ, ਵੇਖ ਹਨਾ, ਵੇਖ ਤੇਰੇ ਵੱਲ ਵੇਖ ਕੇ ਮੇਰਾ ਬਹੁਤ ਦਿਲ ਘਟਦਾ। ਮੈਨੂੰ ਮੇਰੇ ਭਰਾ ਦੇ ਦਿਲ ਦੇ ਮਤਲਬ ਜਿਹੜੀ ਠੇਸ ਪਹੁੰਚਦੀ ਨਾ ਇਹ ਚੀਜ਼ਾਂ ਵੇਖ ਕੇ, ਤੇ ਮੈਨੂੰ ਵੀ ਰੋਸਾ ਇਹ ਚੀਜ਼ ਦਾ ਬਰਾਬਰ ਹੀ। ਕਹਿਣਾ ਚਾਹੋਗੇ?
ਜਸਪਾਲ ਦੀ ਬਰਾਤ ਦਾ ਹੱਲ ਹੋ ਗਿਆ ਜੀ।
ਓ ਜਸਪਾਲ ਓਏ, ਵਿਆਹ ਦੇ ਨਾ ਆਪਦੇ ਤੇ ਖਰਚਾ ਕਰੀ, ਆਪਾਂ ਤੇਰੇ ਲਈ ਆਲੂ ਪੱਟ ਲਏ ਆ।
ਕਮਲਿਆ ਇਹ ਤਾਂ ਉਹਨਾਂ ਦੇ ਕੁੜੀ ਵਾਲਿਆਂ ਦੇ ਪਾਸੇ ਵੀ ਕਰਾਤਾ ਜੀ।
ਆ ਲੈ ਚੱਕ, ਆ ਕੁੜੀ ਵਾਲਿਆਂ ਦਾ ਵੀ ਹੱਲ ਹੋ ਗਿਆ ਜੀ। ਉਹਨਾਂ ਨੇ ਕਿਹਾ ਖਰਚਾ ਸਾਡਾ ਖਾਣੇ ਪੀਣੇ ਦਾ, ਬਸ ਤੁਸੀਂ ਕੁੜੀ ਦਿਓ ਕੱਲੀ।
ਖੁੱਲੇ ਖੁੱਲੇ ਆਲੂ ਜਿੰਨੇ ਖਲਾਰ ਦੀ ਭਾਵੇਂ ਉੱਤੇ ਆਲੂਆਂ ਦਾ ਸਗਣ ਮਾਰੀ ਭਾਵੇਂ ਇੰਨਾ ਆਲੂ ਆਖਿਆ।
ਖੁੱਲੇ ਖੁੱਲੇ ਖਰਚੇ ਕਰਾਂਗੇ ਕਹਿ। ਹਾਂ, ਗੱਟਾ ਇੱਕ ਆਲੂਆਂ ਦਾ ਸ਼ਗਨ ਪਾ ਕੇ ਆਉਣਾ ਤੈਨੂੰ ਅਸੀਂ ਸਪੈਸ਼ਲ।
ਓ ਬਾਕੀ ਗੱਲਾਂ ਠੀਕ ਹੈ। ਸਾਈਡ ਬੈਗ ਕਿੱਥੋਂ ਲਿਆ ਤੂੰ?
ਇਹ ਆਉਂਦਾ ਇਹ
ਸੁਭਾਸ਼ ਤੋਂ ਲਿਆ ਸੀ ਨਾ।
ਮੌਂਟ ਬਲੈਕ ਦਾ।
ਕਿਹੜਾ ਮੌਂਟ ਬਲੈਂਕ? ਮੌਂਟ ਬਲੈਂਕ ਆ,
ਮੌਂਟ ਬਲੈਕ ਹੀ ਲਿਖਿਆ।
ਮੌਂਕ ਬਲੈਂਕ
ਮੌਂਟ ਨਹੀਂ ਆ, ਮੌਂਟ ਆ।
ਤਾਂ ਜਿਹੜਾ ਮਰਜ਼ੀ ਹੋਵੇ, ਆਪਾਂ ਨੂੰ ਕਿਹੜਾ ਨਾਂ ਲੈਣਾ ਹੁੰਦਾ। ਟੌਰ ਅੱਜ ਤਾਂ ਮੋਟੀ, ਵਾਹ।
ਬੜੀ ਯੁੱਧਾਂ ਲਾ ਕੇ ਸਾਨੂੰ ਜਸਪਾਲ ਦਾ ਕੋਈ ਇੱਕ ਰਿਸ਼ਤੇਦਾਰ ਮਿਲਿਆ ਅੱਜ। ਆਹ ਵੇਖੋ ਵੀਰ ਹੋਣੀ, ਕਿਉਂ ਇਹਦੇ ਵਾਂਗੂ ਲਾਕੀ ਖੁਰਕੀ ਜਾਂਦਾ ਉਹ ਵੀ। ਭੰਗੜਾ ਬੋਇਜ਼, ਭੰਗੜਾ ਬੋਇਜ਼ ਪਹੁੰਚ ਚੁੱਕੇ ਨੇ। ਜਸਪਾਲ ਵੀਰੇ
ਕਿੱਥੇ ਆ ਫੈਕਟਰੀ?
ਆਹ ਵਾ ਜਦੋਂ ਦਾਤੇ ਨੂੰ ਜਾਈਏ ਕੋਕਰੀ ਵਾਲੀ ਸੜਕ ਦੇ ਉੱਤੇ, ਰਾਹ ਦੇ ਉੱਤੇ।
ਹੱਥ ਪਿੱਛੇ ਕਰ ਲਾ, ਕਿਤੇ ਫੈਕਟਰੀ 'ਚ ਨਾ ਮਾਰਦੀ।
ਤੇ ਮਾਰ ਦੂਗੀ, ਫੈਕਟਰੀ 'ਚ ਜਾ ਕੇ ਮਾਰ ਦੂਗੀ। ਐਡਾ ਮੇਰਾ ਜਿਹੜਾ ਫੈਕਟਰੀ 'ਚ ਜਾ ਕੇ ਵੱਜਣ ਲੱਗਾ ਵਾ।
ਹਾਂ, ਤੈਨੂੰ ਪਾਲਾ ਦੱਸ ਗਿਆ।
ਦੱਸ ਗਿਆ ਮੈਨੂੰ ਰਾਤ ਸੁਪਨੇ 'ਚ, ਮੈਂ ਆਪ ਜਾ ਕੇ ਗੱਠਾ ਵੇਖ ਕੇ ਆਈ ਉੱਥੇ।
ਹਾਂ, ਫੋਨ ਦੇ ਵਿੱਚ ਧਿਆਨ ਆ ਪੂਰਾ ਇਹਦਾ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗੱਲ ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।